ਜੋ ਜਿੱਦਾਂ ਤੁਸੀਂ ਕਹਿ ਗਏ ਕਿ ਥਰੋਮਲ ਕਮੇਟੀ ਬਹੁਤ سارے ਮਾਮਲੇ ਜਿਹੜੇ ਨੇ ਸਰਕਾਰਾਂ ਤੱਕ ਤੇ ਜਾ ਅਦਾਲਤਾਂ ਤੱਕ ਜਾ ਪੂਜ ਤੱਕ ਪਹੁੰਚਾ ਦਿੱਤੀ ਹੈ ਹਿੰਦ ਤੱਕ ਕੋਈ ਹੱਲ ਨਹੀਂ ਹੋਇਆ ਇਸ ਸਰੂਪਾ ਦੇ ਮਾਮਲੇ ਦੇ ਨਾਲ ਕੋਲੀ ਜਿਹੜੀ ਚਾਰਟਰਡ ਅਕਾਊਂਟੈਂਟ ਸੀ ਉਹਦੇ ਕੋਲੋਂ 10 ਕਰੋੜ ਰੁਪਇਆ ਲੈਣਾ ਥਰੋਮਲ ਕਮੇਟੀ ਨੇ ਕੀਤਾ ਸੀ ਕਿ ਹਾਲ ਤੱਕ ਕਿਸੇ ਅਧਿਕਾਰਿਸ਼ੀ ਜੇ ਮਦਦ ਉੱਤੇਗੀ ਉਹਦੇ ਵਿੱਚ ਸਰਕਾਰ ਕੋਈ ਸਹਿਯੋਗ ਨਹੀਂ ਕਰ ਰਹੀ ਨਾ ਉਹਦਾ ਕੋਈ ਪਤਾ ਨਾ ਕੋ ਪਤਾ ਨਾ ਸਰਕਾਰਾਂ ਦਾ ਪਤਾ ਕੋਈ ਸਾਫ ਨਹੀਂ ਰਹੀ ਉਲਟਾ ਜਿਹੜਾ ਇੱਕ ਕੇਸ ਨੂੰ ਬੇਵਿਦੀ ਦਾ ਜਿੱਦਾਂ ਤੁਸੀਂ ਕਹ ਬੇਵਿਦੀ ਦਾ ਨਹੀਂ ਹੈਗਾ ਤਾਂ ਬੇਵਿਦੀ ਦਾ ਬਣਾਇਆ ਜਾ ਰਿਹਾ ਕੋੜ ਸਰਕਾਰ ਨੂੰ ਚਾਹੀਦਾ ਨਹੀਂ ਸੀ ਉਹ ਜਿਹੜਾ 10 ਕਰੋੜ ਰੁਪਏ ਖੋਲੀ ਕੋਲ ਲੈਣ ਵਾਲਾ ਪੈਨ ਉਹ ਤੇ ਦਵਾ ਦੋ ਜਿਹਨੂੰ ਅਜੇ 5 ਸਾਲ ਹੋ ਗਏ ਨੇ ਲੱਤ ਦੇ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਆ ਕੇਸ ਹੈਗਾ ਜਦੋਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਜੰਗਲਾ ਟੱਪ ਕੇ ਬੰਦਾ ਅੰਦਰ ਗਿਆ ਔਰ ਇਹਦੇ ਵਿੱਚ ਪਰਚਾ ਹੋਇਆ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਦੋਂ ਕਿਹਾ ਸੀ ਵੀ ਇਸ ਬੰਦੇ ਦੀ ਡੀਐਨਏ ਜਾਂਚ ਕਰਾਈ ਜਾਵੇ ਤਾਂ ਕਿ ਬੇਅਦਬੀਆਂ ਦੀ ਆਪਾਂ ਜੜ ਤੱਕ ਜਾਈਏ ਆ ਪਰ ਨਾਂ ਦੇ ਕੋਈ ਡੀਐਨਏ ਕੀਤਾ ਗਿਆ ਇਹ ਕੋਈ ਕੋਈ ਉਹਦੀ ਪਛਾਣ ਜਨਤਕ ਨਹੀਂ ਕੀਤੀ ਤੇ ਕਾਹ ਤੋਂ ਨਹੀਂ ਕੀਤੀ ਔਰ ਇਹ ਡਾ ਵੱਡਾ ਮਾਮਲਾ ਇਹਦੇ ਤੇ ਜਦੋਂ ਕੋਸ਼ ਇਹਨਾਂ ਨੇ ਸਹਿਯੋਗ ਹੀ ਨਹੀਂ ਕੀਤਾ ਕੋਈ ਕਾਰਵਾਈ ਨਹੀਂ ਕੀਤੀ ਤੇ ਫਿਰ ਇਹ ਸਾਡੇ ਮਾਮਲਿਆਂ 'ਚ ਕਾਹ ਤੋਂ ਦਖਲ ਦਿੰਦੇ ਫਿਰ ਇਸੇ ਦੇ ਇੱਕ ਬੀਬੀ ਜਿਹੜੀ ਆ ਇੱਥੇ ਦਰਬਾਰ ਸਾਹਿਬ ਜੋਗਾ ਕਰਦੀ ਉਹਦੇ ਤੇ ਸ਼ਿਕਾਇਤ ਤੇ ਪਰਚਾ ਆ ਔਰ ਉਹਦਾ ਅਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ ਗਿਆ ਕੀ ਬੀਬੀ ਬੀਬੀ ਨੂੰ ਥੇ ਲਿਆਂਦਾ ਗਿਆ ਕਾਤੋਂ ਨਹੀਂ ਲਿਆਂਦਾ ਗਿਆ ਕੁਝ ਵੀ ਨਹੀਂ ਕੀਤਾ ਗਿਆ ਫੇਰ ਆ ਇੰਨੇ ਫੇਕ ਅਕਾਊਂਟ ਆ ਜਿੱਥੇ ਸਿੱਖਾਂ ਦੇ ਖਿਲਾਫ ਨਫ਼ਰਤ ਹੀ ਪ੍ਰਚਾਰ ਹੁੰਦਾ ਔਰ ਇਹਦੀ ਪੂਰੀ ਜਾਣਕਾਰੀ ਸਿੱਖ ਸੰਸਥਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਲਿਸ ਨੂੰ ਦਿੱਤੀ ਗਈ ਕੀ ਇਹ ਸੋਸ਼ਲ ਖਾਤਿਆਂ ਤੇ ਕੋਈ ਐਕਸ਼ਨ ਹੋਇਆ ਨਹੀਂ ਹੋਇਆ ਫਿਰ ਪਨੀਤ ਦਸਾਨੀ ਬਹੁਤ ਸਿੱਖਾਂ ਦੇ ਖਿਲਾਫ ਨਫਰਤ ਦੀ ਪ੍ਰਚਾਰ ਕਰਦਾ ਉਹਦੇ ਖਿਲਾਫ ਇਹ ਸ਼ਿਕਾਇਤ ਦਿੱਤੀ ਅੱਜ ਤੱਕ ਉਹ ਤੇ ਪਰਚਾ ਆਇਆ ਨਹੀਂ ਹੋਇਆ ਐਸਜੀਪੀਸੀ ਦਾ ਜਾਲੀ ਪੈਰੋਡੀ ਜਿਹੜਾ ਖਾਤਾ ਬਣਿਆ ਜਿੱਥੋਂ ਸਿੱਖਾ ਖਿਲਾਫ ਹੀ ਨਫ਼ਰਤ ਦੀ ਪ੍ਰਚਾਰ ਹੁੰਦਾ ਇਹ ਸਬੰਧਤਾਂ ਨੂੰ ਬੜੇ ਚਿਰ ਦੀ ਸ਼ਿਕਾਇਤ ਦਿੱਤੀ ਹੋਈ ਪਰ ਚਾਹ ਹੋਇਆ ਜਾਂ ਉਹ ਸੋਸ਼ਲ ਮੀਡੀਆ ਖਾਤਾ ਬੰਦ ਹੋਇਆ ਨਹੀਂ ਹੋਇਆ ਔਰ ਇਹ ਵੇਖੋ ਹਾਂਜੀ ਉੱਥੇ ਕੋਈ ਕਾਰਵਾਈ ਨਹੀਂ ਆਰੇ ਪਲੰਦਾ ਬਹੁਤ ਵੱਡਾ ਅਣਗਿਣਤ ਸ਼ਿਕਾਇਤਾਂ ਉੱਥੇ ਕੋਈ ਕਾਰਵਾਈ ਨਹੀਂ ਸਾਹਿਬ ਬਾਰ ਬਾਰ ਦਸਤਾਵੇਜ਼ ਜਿੰਕੋ ਕਰੀਓ ਆਈ ਦੇ ਕਾਰਨ ਤੋਂ ਵਰਕੇ ਕਾਬੂ ਨਹੀਂ ਕਰੀ ਕੋਈ ਉਕਤ ਹਰ ਸੁਖਤਾ ਹਲ ਤੇ ਵੇਖੋ ਪੰਥ ਦਾ ਇਕੱਤਰ ਹੋਣਾ ਆਪਣੇ ਥੋੜੇ ਥੋੜੇ ਜਿਹੜੇ ਸਾਡੇ ਮਤਭੇਦ ਆ ਇਹਨਾਂ ਨੂੰ ਦੂਰ ਕਰਨਾ ਚਾਹੀਦਾ ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਬਣਾਇਆ ਜਾ ਰਿਹਾ ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀ ਦਾ ਦੌਰ ਵਧ ਰਿਹਾ ਇਹ ਕੋਈ ਬਾਹਲਾ ਚੰਗਾ ਨਹੀਂ ਔਰ ਇਹਦੇ ਲਈ ਹੋਈ ਆ ਪੰਥ ਇਕੱਠਾ ਹੋਵੇ ਆਪਾਂ ਸਾਰੇ ਥੋੜੇ ਥੋੜੇ ਮਤਭੇਦ ਆਪਣੇ ਦੂਰ ਕਰਕੇ ਵੱਡੇ ਪੰਥਕ ਹਿਤਾਂ ਨੂੰ ਦੇਖੀਏ ਠੀਕ ਆ ਅੱਜ ਪ੍ਰਬੰਧ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਸੇ ਹੋਰ ਕੋਲ ਆ ਕੱਲ ਨੂੰ ਕਿਸੇ ਹੋਰ ਕੋਲ ਵੀ ਆਉਣਾ ਪਰ ਜੇ ਇਸ ਤਰੀਕੇ ਦੀ ਦਖਲਅੰਦਾਜ਼ੀ ਵਧਦੀ ਗਈ ਵਧਦੀ ਰਹੀ ਤੇ ਫੇਰ ਕੱਲ ਨੂੰ ਇੱਥੇ ਕਿੰਨਾ ਕੜਾ ਪ੍ਰਸ਼ਾਦ ਬਣਦਾ ਉਹਦਾ ਹਿਸਾਬ ਲੈਣਗੇ ਕਿੰਨਾ ਕਿਸ ਨੂੰ ਵੰਡਦੇ ਆ ਉਹਦਾ ਵੀ ਹਿਸਾਬ ਲੈਣਗੇ ਪ੍ਰਸ਼ਾਦੇ ਕੋਈ ਦੋ ਕਿਸੇ ਦਿਨ ਆਟਾ ਵੱਧ ਲੱਗ ਗਿਆ ਤੇ ਅੱਜ ਵੱਧ ਘਾਤੋ ਲੱਗ ਗਿਆ ਉਹਦਾ ਵੀ ਹਿਸਾਬ ਲੈਣਗੇ ਤਾਂ ਜਦੋਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਖੁਦਮੁਖਤਿਆਰ ਸੰਸਥਾ ਤੇ ਇਹਨਾਂ ਨੂੰ ਇਦਾਂ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ